ਹਾਂਜੀ, ਸਤਿ ਸ੍ਰੀ ਅਕਾਲ। ਅੱਜ ਆਪਾਂ ਆਏ ਆਂ ਹਰੀਕੇ ਪੱਤਣ। ਇੱਕ ਗੁਰੂ ਘਰ ਵੇਖ ਲਓ ਸੱਚੇ ਪਾਤਸ਼ਾਹ ਦਾ। ਉਹ ਖਾ ਲਾ, ਖੁਰ ਜਾਣੀ ਏ। ਆ ਤੇਰੀ ਫੋਟੋ ਆਉਂਦੀ ਪਈ। ਵਿਖਾਈਂ ਦੰਦ ਕਿਵੇਂ ਖਰਾਬ ਏ? 10 ਰੁਪਈਏ ਨਾਲ।
ਆ ਚਲੀਏ, ਆ।
ਜੋੜ ਦੇ ਬਾਪੂ ਖੰਡੇ ਵਾਲਿਆ। ਬੰਦੇ ਨੇ ਛਾਲ ਮਾਰੀ ਐ, ਸਾਰੇ ਦੁੱਖ ਟੁੱਟ ਜਾਣ। ਅੱਜ ਆਪਾਂ ਆਏ ਹਰੀਕੇ ਪੱਤਣ। ਪਾਣੀ ਵੇਖ ਲਓ, ਜਿਹੜੀਆਂ ਰਾਜਸਥਾਨਾਂ ਨੂੰ ਦੋ ਨਹਿਰਾਂ ਜਾਂਦੀਆਂ, ਉਹ ਉੱਥੇ ਖੜੇ ਆ ਅੱਜ। ਕਮੈਂਟ ਕਮੁੰਟ ਲਿਖ ਦਿਓ। ਹੋਰ ਕਿੱਦਾਂ? ਵਾਹਿਗੁਰੂ ਚੜ੍ਹਦੀ ਕਲਾ ਰੱਖੇ। ਇੱਧਰ ਗੁਰਦੁਆਰਾ ਸਾਹਿਬ ਆ। ਵਾਹਿਗੁਰੂ ਲਿਖ ਦਿਓ, ਕਿੱਦਾਂ ਸਾਰੇ ਠੀਕ ਠਾਕ? ਵਾਹਿਗੁਰੂ ਚੜ੍ਹਦੀ ਕਲਾ ਰੱਖੇ। ਹੋਰ ਗੱਲਾਂ ਬਾਤਾਂ ਸੁਣਾ ਦਿਓ।
ਵਾਹਿਗੁਰੂ ਲਿਖ ਦਿਓ, ਵਾਹਿਗੁਰੂ। ਕਿੱਦਾਂ, ਸਾਰੇ ਠੀਕ ਠਾਕ? ਵਾਹਿਗੁਰੂ ਚੜ੍ਹਦੀ ਕਲਾ ਰੱਖੇ। ਬਹੁਤ ਬਹੁਤ ਮਿਹਰਬਾਨੀ। ਹਾਂਜੀ, ਸਤਿ ਸ਼੍ਰੀ ਅਕਾਲ ਬਾਈ ਜੀ, ਲਾਈਕ ਕਮੈਂਟ ਕਰ ਦਿਓ। ਕਿੱਦਾਂ, ਸਾਰੇ ਠੀਕ ਠਾਕ ਏ? ਅੱਜ ਹਰੀਕੇ ਪੱਤਣ ਆਏ ਸੀਗੇ, ਮੈਂ ਕਿਹਾ ਗੁਰੂ ਸਾਹਿਬ ਦੇ ਦਰਸ਼ਨ ਕਰਾ ਦਈਏ। ਹਾਂਜੀ, ਸਤਿ ਸ਼੍ਰੀ ਅਕਾਲ, ਸਤਿ ਸ਼੍ਰੀ ਅਕਾਲ। ਕਿੱਥੇ ਸੋਨੂ? ਹੈਲੋ ਸੋਨੂ।
ਨਾ, ਕੁਛ ਨਹੀਂ ਹੁੰਦਾ ਤੂੰ।
ਆਹ ਤੇ ਮਿਸ਼ਰੀ ਇੱਥੇ ਪਈ ਹੋਈ।
ਇਹਨੇ ਪਤਾ ਨਹੀਂ ਕਿੰਨੀਆਂ ਕੁ ਖਾ ਲਈਆਂ। ਓਏ, ਹੁਣ ਲੇਟਣ ਲੱਗ ਗਏ ਹਨਾ।
ਆਇਆ ਮੈਂ ਨਹੀਂ ਰੈਡੀ, ਖਾ ਲਾ। ਚੀਜੀ ਖਾ ਲਾ, ਚੀਜੀ ਕਿਤੇ ਚੱਲੀ ਏ।
ਨਹੀਂ, ਨਹੀਂ, ਨਹੀਂ। ਉੱਠ ਕੇ ਚਲੋ, ਬੈਠੋ।
ਚੱਲ ਹੁਣ ਆ।
ਪੂਰੇ ਬਹਿ ਜਾ ਤੂੰ ਅੱਗੇ ਜਾ, ਡਰਾਈਵਰ ਦੇ ਨਾਲ, ਰਾਜੂ ਨਾਲ ਖੜ।
ਆ ਜਾ ਬਾਈ, ਚੱਲ ਵੀਰੇ ਕਰ ਸਟਾਰਟ ਗੱਡੀ, ਬੈਠ ਬਾਈ ਅੱਗੇ। ਮੈਂ ਯਾਰ ਰੀਲ ਬਣਾਣੀ ਹੈ, ਵੀਡੀਓ ਬਣਾਣੀ ਹੈ, ਫਿਰ ਤੇਰੇ ਵੱਲੋਂ ਪਾਰ ਆਵਾਂਗਾ ਮੈਂ। ਹਾਂਜੀ, ਸਤਿ ਸ਼੍ਰੀ ਅਕਾਲ ਬਾਈ ਜੀ, ਸਤਿ ਸ਼੍ਰੀ ਅਕਾਲ। ਆ ਵੇਖ ਲਓ ਗੁਰਦੁਆਰਾ ਸਾਹਿਬ। ਬਹੁਤ ਬਹੁਤ ਮਿਹਰਬਾਨੀ। ਯਾਰ ਨਹੀਂ ਹੈਗਾ ਦੁਨੀਆਦਾਰੀ ਦਾ।
ਹਾਂਜੀ, ਲਾਈਕ ਕਮੈਂਟ ਕਰ ਦਿਓ, ਕਿੱਦਾਂ ਸਾਰੇ ਠੀਕ ਠਾਕ? ਵਾਹਿਗੁਰੂ ਚੜ੍ਹਦੀ ਕਲਾ ਰੱਖੇ। ਬਹੁਤ ਬਹੁਤ ਮਿਹਰਬਾਨੀ। ਹਾਂਜੀ, ਸਤਿ ਸ੍ਰੀ ਅਕਾਲ, ਕਿੱਦਾਂ ਸਾਰੇ ਠੀਕ ਠਾਕ? ਵਾਹਿਗੁਰੂ ਚੜ੍ਹਦੀ ਕਲਾ ਰੱਖੇ। ਸੱਚੇ ਪਾਤਸ਼ਾਹ। ਹੋਰ ਗੱਲਾਂ ਬਾਤਾਂ ਸੁਣਾ ਦਿਓ। ਬਹੁਤ ਬਹੁਤ ਮਿਹਰਬਾਨੀ। ਪਾਣੀ ਦਿਆ ਬੁਲਬੁਲਿਆ, ਤੇਰੀਆਂ ਕੀ ਬੁਨਿਆਦਾਂ। ਹਰੀ ਕਾ ਪੱਤਣ। ਬਹੁਤ ਬਹੁਤ ਮਿਹਰਬਾਨੀ ਵੀਰੇ, ਹੋਰ ਗੱਲਾਂ ਬਾਤਾਂ ਸੁਣਾ ਦਿਓ, ਠੀਕ ਠਾਕ ਜੇ? ਲਾਈਕ ਕਮੈਂਟ ਕਰ ਦਿਓ, ਕਿੱਦਾਂ ਸਾਰੇ ਠੀਕ ਠਾਕ? ਵਾਹਿਗੁਰੂ ਚੜ੍ਹਦੀ ਚੜ੍ਹਦੀ ਕਲਾ ਰੱਖੇ ਬਾਬਾ ਨਾਨਕ। ਚਲੇ ਗਏ ਹਨਾ? ਦਿਹਾੜੀ ਬਣਾ ਕੇ ਚਲੇ ਗਏ?
ਨਹੀਂ, ਇੱਥੋਂ ਫਿਰ ਕਿਤੇ ਹੋਰ ਲਾ ਲੈਣਾ।
ਨਹੀਂ, ਰੋਟੀ ਖਾਣ ਗਏ ਹੋਣੇ।
ਨਾ, ਰੋਟੀਆਂ ਘੱਟ ਹੀ। ਵਾਹਿਗੁਰੂ ਸੱਚੇ ਪਾਤਸ਼ਾਹ।
ਹੋਰ ਸੁਣਾ ਦਿਓ ਗੱਲਾਂ ਬਾਤਾਂ, ਠੀਕ ਆ ਬਾਈ? ਹੋਰ ਨਵੀਂ ਤਾਜ਼ੀ? ਬਹੁਤ ਬਹੁਤ ਮਿਹਰਬਾਨੀ, ਵਾਹਿਗੁਰੂ ਜੀ। ਨਵੀਂ ਤਾਜ਼ੀ, ਸਤਿ ਸ੍ਰੀ ਅਕਾਲ, ਸਤਿ ਸ੍ਰੀ ਅਕਾਲ, ਸਤਿ ਸ੍ਰੀ ਅਕਾਲ। ਹੋਰ ਨਵੀਂ ਤਾਜ਼ੀ ਸੁਣਾ ਦਿਓ, ਵਾਹਿਗੁਰੂ ਚੜ੍ਹਦੀ ਕਲਾ ਰੱਖੇ, ਬਹੁਤ ਬਹੁਤ ਮਿਹਰਬਾਨੀ। ਤੇ ਨੇੜੇ ਕਿਸ਼ਤੀ ਹੈ ਨਹੀਂ, ਕਿਸ਼ਤੀ ਝੂਟਾ ਲੈਣਾ ਹੈ।
ਹੈਗੀਆਂ ਉਹ
ਉੱਥੇ ਹੀ ਇਹ, ਪਰ ਇੱਧਰ ਹੈ ਨਹੀਂ ਨਾ।
ਉਹ ਨਹਿਰ ਦੇ ਪੁਲ ਤੇ।
ਹਾਂ। ਹਾਂਜੀ, ਵਾਹਿਗੁਰੂ ਚੜ੍ਹਦੀ ਕਲਾ ਰੱਖੇ, ਬਹੁਤ ਬਹੁਤ ਮਿਹਰਬਾਨੀ ਬਾਈ ਜੀ, ਦਿਲੋਂ ਤੁਹਾਡਾ ਧੰਨਵਾਦ। ਇੱਥੇ ਤਾਂ ਕੱਚੀਆਂ ਹੀ ਨਹਿਰਾਂ, ਹੈ ਨਾ?
ਕੱਚੀਆਂ ਹੀ।
ਆ ਬਾਈ ਹਰੀ ਕਾ ਪੱਤਣ, ਇੱਥੇ ਤਾਂ ਕੱਚੀਆਂ ਨਹਿਰਾਂ ਲੰਘਦੀਆਂ ਨੇ, ਜਿੱਥੇ ਸ਼ੁਰੂ ਸਟਾਰਟਿੰਗ ਹੁੰਦੀ ਹੈ।
ਪੰਜ ਲਾਈਵ ਤੇ ਦਿਲੋਂ ਧੰਨਵਾਦ। ਵੇਖ ਲਓ ਭਰਾਵਾ, ਨਹਿਰਾਂ ਦੋ ਪੰਜਾਬ ਤੋਂ ਜਿਹੜੀ ਇੱਕ ਰਾਜਸਥਾਨ ਨੂੰ ਜਾਂਦੀ, ਸੱਤ ਲਾਈਵ ਤੇ ਦਿਲੋਂ ਦਿਲੋਂ ਧੰਨਵਾਦ ਬਾਈ ਜੀ। ਹੋਰ ਸਤਿ ਸ੍ਰੀ ਅਕਾਲ, ਲਾਈਕ ਕਮੈਂਟ ਕਰ ਦਿਓ, ਕਿੱਦਾਂ ਸਾਰੇ ਠੀਕ ਠਾਕ? ਹੋਰ ਸੁਣਾ ਦਿਓ ਗੱਲਾਂ ਬਾਤਾਂ। ਵਾਹਿਗੁਰੂ ਚੜ੍ਹਦੀ ਕਲਾ ਰੱਖੇ ਤੁਹਾਡੇ ਪਰਿਵਾਰ ਤੇ ਤੇ ਤੁਹਾਡੇ ਤੇ। ਹੋਰ ਨਵੀਂ ਤਾਜ਼ੀ ਸੁਣਾ ਦਿਓ, ਠੀਕ ਠਾਕ? ਵਾਹਿਗੁਰੂ ਮਿਹਰਾਂ ਰੱਖੇ। ਚੜ੍ਹਦੀ ਕਲਾ ਰੱਖੀ। ਹੋਰ ਦੋਸਤੋ ਕਿੱਦਾਂ, ਸਾਰੇ ਠੀਕ ਠਾਕ? ਲਾਈਕ ਕਮੈਂਟ ਕਰ ਦਿਓ ਕਿੱਦਾਂ। ਹੋਰ ਸੁਣਾਓ, ਵਾਹਿਗੁਰੂ ਚੜ੍ਹਦੀ ਕਲਾ ਰੱਖੇ। ਬਹੁਤ ਬਹੁਤ ਮਿਹਰਬਾਨੀ ਵੀਰੇ। ਹੋਰ ਗੱਲਾਂ ਬਾਤਾਂ ਸੁਣਾ ਦਿਓ। ਵਾਹਿਗੁਰੂ ਚੜ੍ਹਦੀ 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 ਕਲਾ ਰੱਖੀ। ਹੋਰ ਨਵੀਂ ਤਾਜ਼ੀ ਸੁਣਾ ਦਿਓ।
ਉਹ ਲਾ ਕੇ ਨਹੀਂ।
ਗੱਲਾਂ ਬਾਤਾਂ ਸੁਣਾ ਦਿਓ, ਕਿੱਦਾਂ ਸਾਰੇ ਠੀਕ ਠਾਕ? ਹੋਰ ਨਵੀਂ ਤਾਜ਼ੀ ਸੁਣਾ ਦਿਓ। ਵਾਹਿਗੁਰੂ ਚੜ੍ਹਦੀ ਕਲਾ ਰੱਖੇ। ਬਹੁਤ ਬਹੁਤ ਮਿਹਰਬਾਨੀ ਵੀਰੇ। ਇਹਦੇ ਮਗਰ ਲਾ ਦੇ।
ਮਗਰ ਨਹੀਂ ਲਾਉਣੀ, ਆਪਾਂ ਪਾਸੇ ਕਰਨੀ।
ਹੈਂ?
ਲੰਘ ਜਾ ਗਾਂਹ।
ਹਾਂਜੀ, ਆ ਵੇਖ ਲਓ ਦਰਿਆ, ਨਹਿਰਾਂ। ਹੁਣ ਕੀ ਕਰਨਾ ਹੈ?
ਚਾਹ ਪਿਆਉਣੀ ਹੈ।
ਅੱਛਾ, ਖੜ੍ਹ ਜਾ, ਮੈਨੂੰ ਉਤਰ ਲੈਣ ਦੇ। ਬਾਈ ਨਹਿਰਾਂ ਵੇਖ ਲਓ, ਕੱਚੀਆਂ ਇੱਥੋਂ ਨਹਿਰਾਂ, ਜਿਹੜੀਆਂ ਸਟਾਰਟਿੰਗ ਤੇ ਚੱਲਦੀਆਂ ਨੇ ਉਹ ਕੱਚੀਆਂ ਨੇ ਇੱਥੋਂ, ਉਸ ਤੋਂ ਬਾਅਦ ਪੱਕੀਆਂ ਹੋ ਜਾਂਦੀਆਂ ਨੇ। ਕਮੈਂਟ ਵੀ ਲਿਖ ਦਿਆ ਕਰੋ ਯਾਰ, ਸਵਾਦ ਵਾਲੀ ਗੱਲ ਨਹੀਂ ਆਉਂਦੀ ਗੀ ਯਾਰ।
ਜੁੜਦੇ ਹੁਣ, ਹੁਣ ਜੁੜ ਜਾਂਦੇ ਆ।
ਕਿੰਨੇ ਕੁ?
ਹਾਂ, ਆਪਾਂ ਨੂੰ 100-150 ਵਿਊ ਆ ਜਾਂਦਾ ਬਾਬੇ ਦੀ ਕਿਰਪਾ ਨਾਲ। ਦੋ ਚੈਨਲ ਹੋ ਗਏ ਨਾ। ਇੱਕ ਮਨਿੰਦਰ ਦੇ ਬੇਲੀ ਨੇ ਦਿੱਤਾ।
ਅੱਛਾ।
ਹੋਰ ਸੁਣਾ ਦਿਓ ਗੱਲਾਂ ਬਾਤਾਂ, ਵਾਹਿਗੁਰੂ ਚੜ੍ਹਦੀ ਕਲਾ ਰੱਖੇ। ਹੋਰ ਨਵੀਂ ਤਾਜ਼ੀ? ਆ ਹੈਗਾ ਨਹਿਰਾਂ ਦੋ ਆ ਰਹੀਆਂ ਬਾਈ ਜੀ। ਕਮੈਂਟ ਕਮੁੰਟ ਕਰ ਦਿਆ ਕਰੋ ਯਾਰ। ਵਾਹਿਗੁਰੂ ਚੜ੍ਹਦੀ ਕਲਾ ਰੱਖੇ। ਬਹੁਤ ਬਹੁਤ ਮਿਹਰਬਾਨੀ, ਦਿਲੋਂ ਦਿਲੋਂ ਧੰਨਵਾਦ ਹੈ ਤੁਹਾਡਾ ਤੇ ਤੁਹਾਡੇ ਪਰਿਵਾਰ ਤੇ। ਚੜ੍ਹਦੀ ਕਲਾ ਰੱਖੇ ਬਾਬਾ ਨਾਨਕ। ਹੋਰ ਸੁਣਾ ਦਿਓ ਗੱਲਾਂ ਬਾਤਾਂ। ਠੀਕ ਠਾਕ? ਹੋਰ ਨਵੀਂ ਤਾਜ਼ੀ? ਸੱਤ ਲਾਈਵ ਤੇ ਨੇ, ਦਿਲੋਂ ਧੰਨਵਾਦ ਵੀਰੇ। ਕਮੈਂਟ ਨਹੀਂ ਆਇਆ ਤੁਹਾਡਾ, ਨਾ ਲਾਈਕ ਆਇਆ। ਕਰ ਦਿਓ ਯਾਰ, ਵਾਹਿਗੁਰੂ ਲਿਖ ਦਿਆ ਕਰੋ। ਵਾਹਿਗੁਰੂ ਚੜ੍ਹਦੀ ਕਲਾ ਰੱਖੀਂ। ਬਹੁਤ ਬਹੁਤ ਮਿਹਰਬਾਨੀ, ਦਿਲੋਂ ਧੰਨਵਾਦ ਹੈ ਤੁਹਾਡਾ ਤੇ ਤੁਹਾਡੇ ਪਰਿਵਾਰ ਦਾ। ਸੁਣਾ ਦਿਓ ਗੱਲਾਂ ਬਾਤਾਂ। ਵਾਹਿਗੁਰੂ ਚੜ੍ਹਦੀ ਕਲਾ ਰੱਖੀਂ। ਬਹੁਤ ਬਹੁਤ ਮਿਹਰਬਾਨੀ। ਛੇ ਲਾਈਵ ਤੇ ਆ, ਦਿਲੋਂ ਧੰਨਵਾਦ ਹੈ। ਵਾਹਿਗੁਰੂ ਮਿਹਰ ਭਰਿਆ ਹੱਥ ਰੱਖੀਂ, ਸਭ ਦਾ ਭਲਾ ਕਰੀਂ। ਸ਼ੁਰੂ ਜਿਹੜੇ ਲਾਈਵ ਤੋਂ ਆਏ ਇਹਨਾਂ ਤੋਂ ਕਰੀਂ। ਨੌ ਲਾਈਵ ਤੇ, ਦਿਲੋਂ ਧੰਨਵਾਦ। ਹਾਂਜੀ, ਕਰ ਦਿਓ ਕਮੈਂਟ। ਹੋਰ ਸੁਣਾ ਦਿਓ ਗੱਲਾਂ ਬਾਤਾਂ। ਲਓ ਵੇਖ ਲਓ, ਹਰੀਕਾ ਪੱਤਣ ਤੇ ਆਪਾਂ ਅੱਜ ਨਹਿਰਾਂ ਤੇ ਚਾਹ ਪੀ ਰਹੇ ਆਂ। ਵਾਹਿਗੁਰੂ ਚੜ੍ਹਦੀ ਕਲਾ ਰੱਖੀਂ। ਬਹੁਤ ਬਹੁਤ ਮਿਹਰਬਾਨੀ ਵੀਰੇ, ਕਮੈਂਟ ਕਰ ਦਿਆ ਕਰੋ। ਹੋਰ ਨਵੀਂ ਤਾਜ਼ੀ ਸੁਣਾ ਦਿਓ। ਵਾਹਿਗੁਰੂ ਮਿਹਰ ਭਰਿਆ ਹੱਥ ਰੱਖੀਂ। ਬਹੁਤ ਬਹੁਤ ਮਿਹਰਬਾਨੀ। ਹੋਰ ਨਵੀਂ ਤਾਜ਼ੀ ਸੁਣਾ ਦਿਓ। ਵਾਹਿਗੁਰੂ ਚੜ੍ਹਦੀ ਕਲਾ ਰੱਖੇ। ਬਹੁਤ ਬਹੁਤ ਮਿਹਰਬਾਨੀ। ਨੌ ਲਾਈਵ ਤੇ ਆ, ਦਿਲੋਂ ਧੰਨਵਾਦ ਆ ਬਾਈ ਜੀ। ਕਿੱਦਾਂ ਸਾਰੇ? ਸਤਿ ਸ੍ਰੀ ਅਕਾਲ। ਤੁਹਾਡੇ ਤੇ ਮਿਹਰ ਭਰਿਆ ਹੱਥ ਰੱਖੇ ਗੁਰੂ ਗੋਬਿੰਦ ਸਿੰਘ ਸਾਹਿਬ। ਤੇ ਤੁਸੀਂ ਸਾਡੇ ਨਾਲ ਲਾਈਵ ਤੇ ਜੁੜੇ ਜੇ। ਹੋਰ ਗੱਲਾਂ ਬਾਤਾਂ ਸੁਣਾ ਦਿਓ। ਹੋਰ ਬਾਬੇ ਦੀ ਕਿਰਪਾ ਨਾਨਕ ਦੀ।
ਹਾਂਜੀ, ਗੱਲਾਂ ਬਾਤਾਂ, ਵਾਹਿਗੁਰੂ ਚੜ੍ਹਦੀ ਕਲਾ ਰੱਖੇ। ਬਾਬਾ ਨਾਨਕ, ਗੁਰੂ ਗੋਬਿੰਦ ਸਿੰਘ ਸਾਹਿਬ। ਵਾਹਿਗੁਰੂ, ਵਾਹਿਗੁਰੂ, ਚੜ੍ਹਦੀ, ਚੜ੍ਹਦੀ, ਚੜ੍ਹਦੀ ਕਲਾ ਰੱਖੀਂ। ਬਹੁਤ ਬਹੁਤ ਮਿਹਰਬਾਨੀ। ਅੱਠ ਲਾਈਵ ਤੇ ਆ, ਦਿਲੋਂ ਧੰਨਵਾਦ। ਬਹੁਤ ਬਹੁਤ ਮਿਹਰਬਾਨੀ ਹੈ। ਸਭ ਦਾ ਭਲਾ ਕਰੇ ਗੁਰੂ ਗੋਬਿੰਦ ਸਿੰਘ ਸਾਹਿਬ, ਬਾਪੂ ਦੀਪ ਸਿੰਘ। ਹੋਰ ਪਰਿਵਾਰ ਠੀਕ ਠਾਕ ਆ? ਗੱਲਾਂ ਬਾਤਾਂ ਸੁਣਾ ਦਿਓ ਵੀਰੇ, ਵਾਹਿਗੁਰੂ ਚੜ੍ਹਦੀ ਕਲਾ ਰੱਖੀਂ। ਹੋਰ ਗੱਲਾਂ ਬਾਤਾਂ। ਹਾਂਜੀ।
ਹੋਰ ਸੁਣਾ।
ਹੋਣਾ ਹੋ ਕੇ ਹੀ ਰਹਿਣਾ।
ਉਹ ਜਦੋਂ ਬਾਬਾ ਨਾਨਕ ਸਿੱਧਾ ਜਿਹਦਾ ਜਦੋਂ ਸਿਰ ਤੇ ਹੱਥ ਹੈ, ਉਦੋਂ ਕੁਛ ਨਹੀਂ ਹੁੰਦਾ। ਹਾਂ।
ਜਿਹੜੇ ਮੇਰੇ ਨਾਲ ਦੇ ਸੀ, ਕਹਿੰਦੇ ਸੀ, ਤੂੰ ਪੱਗੋਂ ਸਿਰ ਤੋਂ ਮੋਨਾ, ਤੇਰਾ ਲੱਗਣਾ ਨਹੀਂ, ਅਸੀਂ ਸਰਦਾਰ ਆ, ਕਹਿੰਦਾ ਸਾਡੇ ਲੱਗ ਜਾਣਾ। ਉਹਨਾਂ ਚਾਰਾਂ ਦਾ ਨਹੀਂ ਲੱਗਾ।
ਤੈਨੂੰ ਬਾਬੇ ਨੇ ਵੇਖ ਲੈ ਕਿੱਡੀ ਕਿਰਪਾ ਕੀਤੀ।
ਤੇ ਮੇਰਾ ਦੋ ਵਾਰੀ ਲੱਗ ਗਿਆ।
ਹਾਂ।
ਮੈਂ ਦੋ ਵਾਰੀ ਪਾਕਿਸਤਾਨ ਗਿਆ।
ਹਾਂ, ਹਾਂ। ਕਿੰਨੇ ਪੈਸੇ ਲੱਗੇ ਵੀਜ਼ੇ ਦੇ?
200 ਰੁਪਏ।
ਹੈਂ?
200।
200 ਕਿ 900?
200, 200। ਵੀਜ਼ੇ ਦਾ 200 ਲੈਂਦੇ ਆ, ਭਰਵਾਉਣ ਵਾਲੇ 300 ਲੈ ਜਾਂਦੇ, 500 ਰੁਪਏ ਲੈਂਦੇ।
ਅੱਛਾ।
ਉਧਰ ਜਿਹੜਾ ਖਰਚਾ ਹੁੰਦਾ ਆਪਣਾ, ਉਹ ਆਪ ਦਾ।
ਉਹ ਤਾਂ
ਮੰਨ ਲਓ 5-7 ਹਜ਼ਾਰ ਰੁਪਏ ਹੁੰਦਾ, 10 ਵੀ ਲੱਗ ਜਾਂਦਾ, ਮੰਨ ਕੇ ਚਲੋ 10 ਲੱਗ ਜਾਂਦਾ।
ਅੱਛਾ, 10,000 ਕੋਲੇ ਹੋਵੇ।
ਜੇ ਤੁਸੀਂ ਉਦੋਂ ਅਲੱਗਾ ਪੈਸੇ ਲਾਉਣੇ, ਉਹ ਤੁਹਾਡੀ ਮਰਜ਼ੀ।
ਉਹ ਤਾਂ ਫਿਰ ਹੈਗਾ ਹੀ ਹੈ।
ਉਹ ਭਾਵੇਂ ਤੁਸੀਂ ਲੱਖ ਲਾਓ।